ਆ ਬੱਚਿਆਂ ਨੇ ਕਹਿੰਦੇ ਸ਼ੋਅ match ਆਉਣਾ। ਕੀ ਕਹੇ ਜਾਣੇ ਹੋ ਤੁਸੀਂ ਓਏ? ਹੈ ਛੇ ਜਣੇ ਹੋ? ਹੋਰ ਬਾਕੀ ਨਾਲ ਖੇਡਣ ਵਾਲੇ ਕਿੰਨੇ ਨੇ? ਸੱਤ ਸੱਤ ਬਸ ਠੀਕ ਆ। ਲਾ ਲਓ ਕੱਪੜੇ, ਕਿਹੜਾ ਹੋ ਜਾ ਬਾਹਰ ਮਾ ਪੋ ਜਾਓ, ਗੇੜ ਕੱਢੋ ਗਰਾਊਂਡ ਦੇ ਉੱਪਰ ਦੀ, ਗੇੜੇ ਲਾਇਓ ਦੋ ਦੋ ਤਿੰਨ ਤਿੰਨ ਭੱਜ ਕੇ। ਫਿਰ ਤੁਸੀਂ ਨਹੀਂ ਖੇਡਣਾ ਤੇ ਖੇਡੋ, ਲਾਓ ਕੱਪੜੇ ਹੁਣ। ਓਏ ਉਹੀ ਤਾਂ ਕਹਿੰਦਾ, ਕਿਹੜੀ ਟੀਮ ਹੈ ਇਹਨਾਂ ਦੀ?
ਇਹਨਾਂ ਦੀ ਵੀਰੇ ਹੈਗੀ ਆ ਵੇ ਆਫ ਪਲੰਟੀ।
ਚਲੋ ਫਿਰ ਲਾਓ ਕੱਪੜੇ।
ਲਖਵਿੰਦਰ ਸਿੰਘ ਸੇਖੋਂ ਛਪਾਰ ਵਾਲੇ ਵੱਲੋਂ ਸਪਾਂਸਰ ਕਰੀ ਟੀਮ ਹੈ।
ਓ ਬੱਲੇ,
ਉਹ ਲਾ ਦੇ।
ਉਹ ਖੜਾ ਜਿਹੜਾ ਉਹ ਦੇ ਆ ਖੜਾ ਸੈੱਟ ਥੱਲੇ ਐ।
ਕਿਹੜਾ ਪੁੱਛਦਾ ਯਾਰ, ਤੂੰ ਖੇਡੀ ਜਾ ਕੇ।
ਸੌ match ਹੋਣ ਜਾ ਰਿਹਾ ਕਹਿੰਦੇ।
ਸਖਤੀ ਵਾਲੀ ਜਗ੍ਹਾ ਹੈ। ਆਪਾਂ ਜੇ ਆਪਾਂ ਗਲਤੀ ਕਰਾਂਗੇ, ਜੇ ਗਲਤੀ ਕਰਾਂਗੇ ਤੇ ਭੁਗਤਣੀ ਤੇ ਪੈਣੀ ਹੈ।
ਹੈ ਆ ਗੁਰੂ ਕੀਆਂ ਲਾਡਲੀਆਂ ਫੌਜਾਂ ਆ ਫੜ ਲੈ ਸੈਂਟੀ ਓਏ।
ਆਰ ਮੇਰੇ ਮਿੱਤਰੋ, ਸਤਿਕਾਰ ਆ ਮੈਚ ਕਰਾਵੇ ਬੱਚਿਆਂ ਦਾ।
ਮੱਥਾ ਮੱਥਾ ਟੇਕੋ ਪੁੱਤ, ਮੱਥਾ ਮੱਥਾ ਟੇਕੀ ਦਾ ਹੁੰਦਾ, ਮੱਥਾ ਗਰਾਊਂਡ 'ਚ ਬਣਨ ਲੱਗੇ ਮੱਥਾ ਟੇਕੀ ਦਾ ਹੁੰਦਾ ਕਿ ਗਾਹਾਂ ਜਾ ਕੇ ਟੇਕੇਗਾ ਵਾਹੇ।
ਉਸ ਤੋਂ ਬਾਅਦ ਤਪਾ ਮੰਡੀ, ਬਿੱਟੂ ਤਪਾ ਤੇ ਨੂਰਪੁਰ ਅਗਲਾ ਮੈਚ। ਬਿੱਟੂ ਤਪਾ ਤੇ ਨੂਰਪੁਰ ਰਾਤ ਤੇ ਥਰਡ।
ਉਹ ਖੜ ਜਾ, ਕਾਹਲੀ ਕਾਹਤੋਂ ਕਰਦੇ ਹੋ?
ਇਹਦੇ ਵਿੱਚ ਬਾਬਾ ਜੀ ਆਏ ਨੇ। ਇਹਨਾਂ ਦਾ ਬੇਟਾ ਜਿਹੜਾ ਖੇਡ ਮੇਲੇ ਤੇ ਜਾਂਦਾ ਸੀ, ਦੰਦਾਂ ਨਾਲ ਮੋਟਰਸਾਈਕਲ ਖੇਡਦਾ ਸੀ ਮੇਰੇ ਮਿੱਤਰੋ, ਔਰ ਭਿਆਨਕ ਐਕਸੀਡੈਂਟ ਹੋ ਗਿਆ ਤੇ ਇਸ ਵੀਰ ਦੀ ਜਿਹੜੀ ਮਾਂ ਤੁਰ ਚੁੱਕੀ ਹੈ, ਡੈਥ ਹੋ ਗਈ ਸੀ ਔਰ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਇਕੱਲਾ ਸੀ।
ਆ ਮਾਰ ਜ਼ੋਰ, ਹਲੋ ਚੱਲ ਚੱਲ। ਓ ਬੱਲੇ,
ਮਾਤਾ ਵੀ ਬਿਰਧ ਹੈ। ਆ ਬਾਪੂ ਜੀ ਆਉਂਦੇ ਆ ਹਰੇਕ ਟੂਰਨਾਮੈਂਟ ਤੇ। ਔਰ ਜਿੰਨਾ ਵੀ ਤੁਹਾਡੀ ਸਰਧਾ, ਬਾਪੂ ਜੀ ਦਾ ਮਾਨ ਸਨਮਾਨ ਜ਼ਰੂਰ ਕਰੋ। ਵਾਹਿਗੁਰੂ।
ਹੈਲੋ
ਵੀਰੇ ਤੇਜੀ ਸਟੇਜ ਤੇ ਆਓ ਵੀਰ ਜੀ, ਤੇਜੀ ਆਵੇ ਸਟੇਜ ਤੇ ਵੀਰੇ।
ਆ ਕਿਹਦੇ ਵਾਲਾ ਇਹ? ਚੱਲ ਵੀ ਚੱਲ।
ਨੂਰਪੁਰਾ ਤੇ ਤੱਪਾ, ਇਹ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਪੁੱਜਣ। ਨੂਰਪੁਰਾ ਤੇ ਤੱਪਾ ਆ ਗਿਆ ਜੀ ਦੋਨੋਂ ਟੀਮਾਂ।
ਐਡੇ ਨੇ ਓਏ।
ਹਾਂਜੀ, ਬਹੁਤ ਵੱਡਾ ਧੰਨਵਾਦ ਕਰਦੇ ਆ ਇਹਨਾਂ ਬੱਚਿਆਂ ਦਾ। ਸੋ ਮੈਂ ਚਾਹੁੰਦਾ ਇਹਨਾਂ ਬੱਚਿਆਂ ਦੇ ਮੇਰੇ ਮਾਪਿਆਂ ਨੂੰ ਬੇਨਤੀ ਆਈ, ਇਹਨਾਂ ਦੇ ਹੱਥਾਂ ਦੇ ਵਿੱਚ ਚੰਗੀਆਂ ਕਿਤਾਬਾਂ ਤੇ ਚੰਗੀਆਂ, ਇਹ ਤਾਂ ਕੋਰੇ ਆ, ਇਹਨਾਂ ਤੇ ਜੋ ਕੁਝ ਮਰਜ਼ੀ ਲਿਖ ਲਓ, ਇਹ ਤਾਂ ਬੱਚੇ ਆ, ਜਿੱਧਰ ਨੂੰ ਲਾਵਾਂਗੇ ਇਹਨਾਂ ਨੇ ਉਧਰ ਨੂੰ ਲੱਗ ਜਾਣਾ।
ਓਏ ਤੈਂ ਹੱਥ ਲਾਉਣਾ, ਹੁਣ ਤੇਰੀ ਵਾਰੀ ਆ, ਠੀਕ ਆ?
ਇਹ ਟੀਮਾਂ ਤਿਆਰ ਰਹਿਣ, ਨੂਰਪੁਰਾ ਤੇ ਤਪਾ।
ਵੀਰੇ ਨੀਲੇ ਪਲੇਅਰ ਚੱਲੋ ਤਾਂ ਕੋਈ ਨਵਾਂ ਪਲੇਅਰ ਨਾ ਆਵੇ ਦੂਜੇ ਰਾਉਂਡ 'ਚ। ਭਰਾ ਬਣ ਕੇ ਇੰਨਾ।
ਬਾਅਦ ਸੈਂਟਰ ਲਾਈਨ ਤੇ ਆ ਜਾਣਾ ਸਾਡੇ ਮਾਮਾ ਜੀ ਨਛੱਤਰ ਦਲੀਜ, ਵੱਡੇ ਬੁਲਾਰੇ ਨੇ ਨੋਨੀ ਗਠਾਲਾ, ਜੱਗਾ ਖੁਰਦ ਔਰ ਸੈਦ ਮਲੌਦ, ਇੱਥੇ ਸਾਰੇ ਬੁਲਾਰਿਆਂ ਦਾ ਬਹੁਤ
ਹਟ ਲਿਆ। ਰਹਿ ਨਾ ਗਿਆ ਹੋਵੇ ਓਏ।
ਕਿ
ਵੀਰੇ, ਜਿਹੜੀ ਦੋਨਾਂ ਚੋਂ ਟੀਮ ਜਿੱਤੂਗੀ, ਪੰਜ ਸੌ ਰੁਪਿਆ ਨਾਮ ਨਿੰਦਰ ਸਪਾਰ ਕਰਨੀ ਹੋ।
ਆ ਜਾਓ, ਆ ਜਾਓ, ਆਵੋ ਰੇ ਆਵੋ। ਇੰਨੀ ਤਿਆਰੀ ਨਾ ਐ ਨਹੀਂ ਸਿੱਟੀ ਜਾਂਦੇ ਤਾਂ ਬਾਹਲੀ ਤਿਆਰ।
ਨੂਰਪੁਰਾ ਦੇ ਕਪਾ ਦੋਨੋਂ ਟੀਮਾਂ ਦੇ
ਕਿਹਨੇ ਪੱਟੀਆਂ ਕਿਹਨੇ ਲਾਈਆਂ ਤੇਰਾ? ਗੋਗੀ ਨੇ ਆਪ ਹੀ ਲਾਈਆਂ ਸੀ।
ਮੈਚ ਖੇਡਿਆ ਜਾਣਾ
ਮੈਂ ਕਿਤੇ ਗੋਗੀ ਨੇ ਲਾਈਆਂ ਨੇ ਹੈਂ।
ਕਮੇਟੀ ਵੱਲੋਂ ਪੰਜ ਪੰਜ ਸੌ।
ਹੈਲੋ ਵੀਰੇ, ਤੇਜੀ ਸਟੇਜ ਤੇ ਆਵੇ।
ਤੇ ਖੇਡਣ ਵਾਲੇ ਪਲੇਅਰ ਲਓ, ਜਿਹੜੀ ਟੀਮ
ਆਉਣ ਵਾਲੇ ਸਮੇਂ ਦਾ ਦੂਜਾ ਨਾਟ ਝੋਟ।
ਓਏ ਉਰੇ ਆ ਕੇ ਲਾ ਓਏ, ਉਰੇ ਆ। ਓਏ ਰੇ ਕੌਡੀ ਪਾਉਣੀ ਆ, ਉਰੇ ਆ।
ਜਿਹੜੀ ਟੀਮ ਬਿਲਕੁਲ ਤਬੇ ਕਰਕੇ ਲਈ ਕਰਕਾ ਨੰਬਰ ਮੇਰੇ ਮਿੱਤਰੋ ਆਪਣੀ ਟੀਮ ਦੇ ਵਾਸਤੇ ਜ਼ੋਰਦਾਰ ਹੈ।
ਉਹ ਪਹਿਲੇ ਨਾਮ ਚ ਦੇਣਾ।